ਸਿਹਤ ਮੰਤਰੀ ਨਾਲ ਮੀਟਿੰਗ ਤੋਂ ਬਾਅਦ ਡਾਕਟਰਾਂ ਵੱਲੋਂ ਕੀਤੀ ਆਪਣੀ ਹੜਤਾਲ ਖਤਮ। ਸੋਮਵਾਰ ਨੂੰ ਆਮ ਵਾਂਗ ਕੀਤੀ ਜਾਵੇਗੀ ਓਪੀਡੀ ਅਤੇ 2 ਘੰਟੇ ਦਿੱਤੀਆਂ ਜਾਣਗੀਆਂ ਵੱਧ ਸੇਵਾਵਾਂ। ਸ਼ਨੀਵਾਰ ਨੂੰ 5 ਵਜੇ ਦੇ ਲਗਭਗ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਡਾਕਟਰ ਆਹਲੂਵਾਲੀਆ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿੱਥੇ ਅੱਜ ਸਿਹਤ ਮੰਤਰੀ ਦੇ ਨਾਲ ਡਾਕਟਰਾਂ ਦੀ ਮੀਟਿੰਗ ਸੀ, ਉੱਥੇ ਆਪਣਾ ਪੰਜਾਬ ਭਰ ਦੇ ਡਾਕਟਰ ਇਕੱਠੇ ਹੋਏ ਸਨ ਅਤੇ ਪੰਜਾਬ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਮੰਨ ਲਈਆਂ ਗਈਆਂ ਹਨ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਸੋਮਵਾਰ ਤੋਂ ਆਪਣੀ ਹੜਤਾਲ ਹੈ ਜਿਹੜੀ ਉਹ ਖਤਮ ਕਰ ਦਿੱਤੀ ਹੈ। ਸੋਮਵਾਰ ਨੂੰ ਆਮ ਵਾਂਗ ਓਪੀਡੀ ਕੀਤੀ ਜਾਵੇਗੀ ਅਤੇ ਜੋ ਪਿਛਲੇ ਦਿਨ ਲੋਕ ਆਪਣਾ ਖੱਜਲ ਖੁਆਰ ਰਹੇ, ਉਹਨਾਂ ਕਿਹਾ ਕਿ 2 ਘੰਟੇ ਉਹਨਾਂ ਵੱਲੋਂ ਵੱਧ ਸੇਵਾਵਾਂ ਦਿੱਤੀਆਂ ਜਾਣਗੀਆਂ।
ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਜਿਹੜਾ ਸੰਘਰਸ਼ ਸੀ ਤੁਹਾਡੇ ਡਾਕਟਰ ਦੀ ਮੰਗਾਂ ਨੂੰ ਲੈ ਕੇ, ਤੇ ਅੱਜ ਜਿਹੜੀ ਕੈਬਨਿਟ ਦੀ ਮੀਟਿੰਗ ਹੋਈ, ਉਸ ਦੇ ਵਿੱਚ ਜਿਹੜਾ ਜੇਤੂ ਮੰਗਾਂ ਨੂੰ ਮੰਗਿਆ ਗਿਆ ਹੈਗਾ, ਤੇ ਤੁਸੀਂ ਕਿਸ ਨਜ਼ਰੀਏ ਦੇਖਦੇ ਹੋ?
ਹਾਂਜੀ, ਅੱਜ ਸਾਡੇ ਪੰਜਾਬ ਲੈਵਲ ਦੀ ਪੀਸੀਐਮਐਸ ਦੀ ਮਾਨਯੋਗ ਸਿਹਤ ਮੰਤਰੀ ਜੀ ਨਾਲ ਮੀਟਿੰਗ ਸੀ। ਉੱਥੇ ਸਾਡੀਆਂ ਸਾਰੀਆਂ ਮੰਗਾਂ ਨੂੰ ਉਹਨਾਂ ਨੇ ਅਨਕੰਡੀਸ਼ਨਲੀ ਇੱਕ ਵਾਰੀ ਮੰਨ ਲਿਆ ਹੈ ਤੇ ਜਿਹਦੇ ਵਿੱਚ ਸਾਡੀ ਏਸੀਪੀ ਦੀ ਇਨ ਬਿਨ ਮੰਨਣ ਦਾ ਉਹਨਾਂ ਨੇ ਭਰੋਸਾ ਦਿੱਤਾ ਹੈ, ਲਿਖਤ 'ਚ ਭਰੋਸਾ ਦਿੱਤਾ ਸਾਨੂੰ ਕਿ 3 ਮਹੀਨਿਆਂ ਦੇ ਵਿੱਚ ਵਿੱਚ ਐਜ਼ ਸੱਚ ਜਿਵੇਂ ਅਸੀਂ ਡਿਮਾਂਡ ਕੀਤਾ ਸੀ ਉਸੇ ਤਰ੍ਹਾਂ ਲਾਗੂ ਕਰਾਂਗੇ। ਇਸ ਤੋਂ ਬਿਨਾਂ ਜਿਵੇਂ ਸਿਕਿਉਰਿਟੀ ਦਾ ਮਸਲਾ ਸੀ, ਉਹ ਵਿਦਇਨ ਮੰਥ ਇਹਦਾ ਫਰੇਮਵਰਕ ਤਿਆਰ ਕਰਕੇ ਮਤਲਬ ਤੁਹਾਨੂੰ ਰਿਟਨ 'ਚ ਦੇਵਾਂਗੇ। ਹਫ਼ਤੇ 'ਚ ਤੁਹਾਨੂੰ ਪਤਾ ਲੱਗੇਗਾ ਇਸ ਚੀਜ਼ ਦਾ। ਇਸ ਤੋਂ ਬਿਨਾਂ ਜਿਹੜੀ ਆਪਣੀ ਤੀਸਰੀ ਮੰਗ ਭਰਤੀਆਂ ਦੀ ਸੀ, ਉਹ ਆਲਰੇਡੀ ਸ਼ੁਰੂ ਹੋ ਚੁੱਕੀ ਹੈ। ਸੋ ਸਰਕਾਰ ਨੇ ਇੱਕ ਵਾਰੀ ਸਾਨੂੰ ਸਾਰੀਆਂ ਸਾਡੀਆਂ ਮੰਗਾਂ 'ਤੇ ਗੌਰ ਕੀਤਾ ਅਤੇ ਐਜ਼ ਸੱਚ ਉਹਨਾਂ ਨੇ ਬਹੁਤ ਹਾਂ ਪੱਖੀ ਹੁੰਗਾਰਾ ਭਰਦੇ ਹੋਏ ਸਾਡੀਆਂ ਮੰਗਾਂ ਮੰਨਣ ਦਾ ਭਰੋਸਾ ਦਵਾਇਆ, ਲਿਖਤ 'ਚ ਮੰਨਿਆ ਹੈ। ਸੋ ਇਸ ਲਈ ਅਸੀਂ ਇਹ ਆਪਣੀ ਹੜਤਾਲ ਸੋਮਵਾਰ ਤੋਂ ਅਨਕੰਡੀਸ਼ਨਲੀ ਵਾਪਸ ਲੈਂਦੇ ਹਾਂ ਅਤੇ ਪਹਿਲੇ 2 ਦਿਨ ਅਸੀਂ 2 ਘੰਟੇ ਵੱਧ ਸੇਵਾਵਾਂ ਦੇ ਕੇ ਤਾਂ ਜੋ ਲੋਕਾਂ ਨੂੰ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਕਰਾਂਗੇ। ਤਾਂ ਇਸ 'ਚ ਸਮੂਹ ਲੋਕਾਂ ਦਾ ਸਾਨੂੰ ਬਹੁਤ ਸਾਥ ਮਿਲਿਆ, ਸਮੂਹ ਪ੍ਰੈਸ ਦਾ ਸਾਨੂੰ ਸਭ ਬਹੁਤ ਸਾਥ ਮਿਲਿਆ। ਅਸੀਂ ਸਭ ਦਾ ਧੰਨਵਾਦ ਕਰਦੇ ਹਾਂ ਇਸ ਗੱਲ ਲਈ। ਹਾਂਜੀ।